ਉਹ ਇੱਕ ਜੁੱਟਾ ਪੰਜ ਇਕ ਜੁੱਟਾ ਪਰ ਕਿਸੇ ਸਮੇਂ ਮੈਂ ਕਹਿ ਕੇ ਹਟਿਆ ਵੱਖ-ਵੱਖ ਇਹ ਤਾਕਤਾਂ ਨੂੰ ਭਲੇਖੇ ਪਏ ਸੀ ਕਿ ਅਸੀਂ ਕੌਮ ਨੂੰ ਪਾੜ ਕੇ ਕੌਮ ਨੂੰ ਵੰਡ ਕੇ ਅਸੀਂ ਕਿਤੇ ਨਾ ਕਿਤੇ ਇਸ ਕੌਮ ਤੇ ਧਾਵਾ ਹਮਲਾ ਬੋਲਾਂਗੇ ਆਪਾਂ ਪੁਰਾਣਾ ਇਤਿਹਾਸ ਵੀ ਪੜਿਆ ਜਨਾਹ ਵਰਗਾ ਜਨਾਹ ਵਰਗੇ ਕੀ ਕਹਿੰਦੇ ਹੁੰਦੇ ਸੀ ਕਿ ਜੇ ਪੰਜਾਬ ਤੇ ਕਾਬਜ਼ ਹੋਣਾ ਤਾਂ ਸਿੱਖਾਂ ਨੂੰ ਨਾਂ ਰੱਖਣਾ ਬਹੁਤ ਜ਼ਰੂਰੀ ਹੈ ਇਹ ਤਾਕਤਾਂ ਸਾਦੇ ਚ ਕੁਝ ਭਰਾ ਭਰਾਵਾਂ ਨੂੰ ਪਾੜ ਕੇ ਇਹ ਕੌਮ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਪੰਜਾਬ ਤੇ ਕਬਜ਼ਾ ਕਰਨਾ ਚਾਹੁੰਦੇ ਆ ਪਰ ਅੱਜ ਜਿੰਨੇ ਮੈਂਬਰਾਂ ਦੀ ਡਿਊਟੀ ਪੂਰੀ ਕੌਮ ਨੇ ਲਈ ਹੈ ਪੂਰੀ ਪੰਥ ਨੇ ਲਈ ਹੈ ਕਿ ਇੱਕ ਵੋਟ ਪਾ ਕੇ ਉਹਨਾਂ ਨੇ ਇੱਕ ਜੁਕਤਕਾ ਦਾ ਪ੍ਰਤੀਕ ਦਿਖਾ ਕੇ ਦਿਖਾਇਆ ਕਿ ਪੰਥ ਦੇ ਮਸਲੇ ਕੌਮ ਦੇ ਮਸਲੇ ਸਾਡੇ ਮਸਲੇ ਆ ਅਸੀਂ ਅੰਦਰ ਵੇਖ ਕੇ ਵਿਚਾਰਾਂਗੇ ਤੁਹਾਡੇ ਕਹਿਣ ਤੋਂ ਪਾਵੇ ਕਿ ਜੋ ਜਿਸ ਜਥੇਬੰਦੀ ਮਿਲੂ ਅੱਜ ਮਾਰਚ ਕੱਢਿਆ ਜਾਣਾ ਧਰਨਾ ਲਾਜਣਾ ਕਿਸੇ ਦੀ ਇਸ਼ਾਰਤ ਕੀਤਾ ਜਾ ਰਿਹਾ ਹੈ ਕਿਉਂਕਿ ਅੱਜ ਇੱਥੇ ਮਤਾ ਆ ਰਿਹਾ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਨੇ ਜੋ ਸਾਡੇ ਨਾਇਕ ਸਾਡੇ ਹੀਰੋ ਸント ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾ ਵਾਲਿਆਂ ਬਾਰੇ ਪਾਰਲੀਮੈਂਟ ਚ ਬੋਲਿਆ ਗਿਆ ਉਹ ਬਹੁਤ ਹੀ ਮੰਦਭਾਗਾਂ ਤੇ ਸਿੱਖ ਕੌਮ ਦੇ ਸਿਰਨੇ ਚੀਰ ਦਾ ਇਸ ਕਰਕੇ ਵਿਰੋਧ ਹੋ ਰਿਹਾ ਹੈ ਹਾਂ ਇਹ ਦਿੱਲੀ ਤਖਤ ਹੈ ਇਹ ਭਾਰਤੀ ਸਟੇਟ ਹੈ ਇੰਡੀਅਨ ਸਟੇਟ ਹੈ ਕਿ ਜਦੋਂ ਵੀ ਬਜਟ ਆਉਂਦਾ ਪੂਰੇ ਪੰਜਾਬ ਦੀ ਨਿਗਾਹ ਹੁੰਦੀ ਹੈ ਕਿ ਪੰਜਾਬ ਵਾਸਤੇ ਕੰਮ ਵਾਸਤੇ ਕੁਝ ਲਿਆਉਂਦਾ ਜਾਊ ਪਰ ਜਦੋਂ ਉਸ ਦਿੱਲੀ ਪਾਰਲੀਮੈਂਟ ਵੇਖ ਬਲ ਵੇਖਦੇ ਆ ਜਦੋਂ ਉੱਥੋਂ ਦਾ ਗ੍ਰਹਿ ਮੰਤਰੀ ਬੋਲਦਾ ਉੱਥੋਂ ਦਾ ਹੋਮ ਮਿਨਿਸਟਰ ਬੋਲਦਾ ਤਾਂ ਸਿਕੋਂ ਦੇ ਸੀਨੇ ਚੀਏ ਜਾਂਦੇ ਆ ਸਿਕੋਂ ਨੂੰ ਦੁੱਖ ਦਿੱਤਾ ਜਾਂਦਾ ਤੇ ਤਾਕਤਾਂ ਨੂੰ ਸਮਝਣਾ ਚਾਹੀਦਾ ਸਿਕੋਂ ਨੂੰ ਸਮਝਣਾ ਚਾਹੀਦਾ ਕਿ ਸਾਡਾ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿ ਭਾਵਨਾਵਾਂ ਫੇਸ ਪਹੁੰਚਾਈ ਜਾ ਰਹੀ ਹੈ ਜਾਂ 扑ਕਾਂ ਦੀ ਕੋਸ਼ਿਸ਼ ਕੀਤੀ ਬਿਲਕੁਲ ਬਿਲਕੁਲ ਮੈਂ ਇਹੀ ਗੱਲ ਕਰਕੇ ਹਟਿਆ ਕਿ ਉਸ ਪਾਰਲੀਮੈਂਟ ਦੇ ਵਿੱਚ ਸੰਤ ਜਗਨਨਾਥ ਸਿੰਘ ਭੇੜਿਆ ਵਾਲਾ ਬਾਰੇ ਜੋ ਸ਼ਬਦ ਬੋਲੇ ਗਏ ਆ ਈ ਅਮਰਤਪਾਲ ਸਿੰਘ ਸਾਡੇ ਸਹਿਬਖਰਵੇਂ ਹੋ ਸਕਦੇ ਆ ਉਹਨਾਂ ਬਾਰੇ ਬੋਲਿਆ ਗਿਆ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬਾਰੇ ਬੋਲਿਆ ਗਿਆ ਕੀ ਕੋਈ ਸਿੱਖ ਬਰਦਾਸ਼ਤ ਕਰ ਨੂੰ ਸੋ ਇਸ ਕਰਕੇ ਤੈਨੂੰ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਰਡ ਬਣਾਉਣ ਦੀਆਂ ਸ਼ਾਸ਼ਾ ਰਸ ਰਹੀ ਹੈ ਇਹ ਦਿੱਲੀ ਹਕੂਮਤ ਤਾਂ ਕਿ ਜੋ ਮਤੇ ਆ ਰਹੇ ਹੈ ਕਿ ਜੋ ਦੇਸ਼ ਦੇ ਗ੍ਰਹਿ ਮੰਤਰੀ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਉਹਦੇ ਉਸ ਪਰਜੋਰ ਨਿਰਦਾ ਕਰਦੇ ਆ ਪੂਰੀ ਦੁਨੀਆ ਦੇ ਵਿੱਚ ਜੇ ਕੋਈ ਸਿੱਖ ਬੈਠਾਗਾ ਤਾਂ ਉਹ ਤਾਕਤ ਹੈ ਇਸ ਪਾਰਲੀਮੈਂਟ ਨੂੰ ਤੋੜ ਕੇ ਬੋਲਣਾ ਚਾਹੁੰਦੀਆਂ ਨੇ ਕਿੱਡੀ ਵੱਡੀ ਸਰਦਾਰਤਾ ਮੰਨਦੇ ਹੋ ਕਿ ਜਿਹੜੇ 6 ਮੈਂਬਰ ਵੱਧ ਗਏ ਜਾਨੀ ਕਿ ਤੁਸੀਂ ਦੱਸਿਓ 112 ਮੈਂਬਰ ਸੈਤਲਾਨੀ ਮੈਂ ਕਹਾਂ ਕਿ ਇਸ ਸਿੱਖ ਕੌਮ ਐ ਇਹਨੂੰ ਜਿੰਨਾ ਤੁਸੀਂ ਦੱਬੋਗੇ ਸਪਰੇਅ ਦੀ ਵਾਗ ਜੰਪ ਮਾਰੂ ਜਿੰਨਾ ਇਸ ਨੂੰ ਪੁੱਛਣ ਦੀ ਕੋਸ਼ਿਸ਼ ਕਰੋਗੇ ਜਿੰਨਾ ਪਾਰਨ ਦੀ ਕੋਸ਼ਿਸ਼ ਕਰੋਗੇ ਤਾਂ ਸਾਡੇ ਬਖਰੇਵੇਂ ਦੂਰ ਹੋਣਗੇ ਤੇ ਅਸੀਂ ਇਕੱਠੇ ਹੋਵਾਂਗੇ ਜਿਨ੍ਹਾਂ ਦੇ ਮਨਾਂ 'ਚ ਦਰਦ ਹੈ ਕੌਮ ਦਾ ਪੰਥ ਦਾ ਜਿਹਨਾਂ ਦਾ ਜਿਨ੍ਹਾਂ ਦਾ ਅਸਿਆਰੀ ਹੋਰ ਹੈ ਜਿਹਨੂੰ ਵੀ ਸ਼ਾਸਤਰੀ ਹੋਰ ਹੈ ਉਹ ਕਦੇ ਵੀ ਨਹੀਂ ਸਮਝਣਗੇ ਕਿਉਂਕਿ ਪੁਰਾਣਾ ਇਤਿਹਾਸ ਆਪਾਂ ਪੜਿਆ ਕਿ ਇੱਥੇ ਬਹੁਤ ਡੋਗਰੇ ਹੋਏ ਐ ਕਿ ਜੋ ਕੌਮ ਦੇ ਵਿੱਚ ਕੌਂਟ ਦੇ ਵਿੱਚ ਪਾੜਾ ਪਾ ਕੇ ਕੌਮ ਨੂੰ ਧਾ ਲਾਉਂਦੇ ਸ਼ਾਸਨ ਕੀਤੇ ਜਿੰਨਾਂ ਨੇ ਜੀ ਸੁਨੇਹਾ ਉਹਨਾਂ ਨੂੰ ਜਿੰਨਾਂ ਵੱਲੋਂ ਅਜ ਧਰਨਾ ਦਿੱਤਾ ਜਾਣਾ ਜਿੱਥੇ ਟੈਨਸ਼ਨ ਫੇਡ ਸਾਰੇ ਸਤਕਾਰਯੋਗ ਨੇ ਵੱਡੇ ਐ ਜੇ ਕੋਈ ਮਜਬੂਰੀ ਐ ਤਾਂ ਵੀ ਅਸੀਂ ਮਹਿਸੂਸ ਕਰਦੇ ਆਂ ਜੇ ਤੁਸੀਂ ਸ਼ਾਸਨ ਦਾ ਹਿੱਸਾ ਬਣ ਰਹੇ ਹੋ ਤਾਂ ਭਵਿੱਖ ਬਾਰੇ ਸੋਚੋ ਕਿ ਇਤਿਹਾਸ ਲਿਖਿਆ ਜਾਣਾ ਹਿਸਟਰੀ ਲਿਖੀ ਜਾਣੀ ਐ ਕਿ ਜਦੋਂ ਸਾਡੇ ਬਡੇਰਿਆਂ ਤੇ ਸਾਡੇ ਪੁਰਖਿਆਂ ਤੇ ਸਾਡੇ ਨਾਇਕਾਂ ਤੇ ਸਾਡੇ ਸ਼ਹੀਦਾਂ ਤੇ ਦਿੱਲੀ ਪਾਰਲੀਮੈਂਟ 'ਚ ਹਮਲੇ ਹੋ ਰਹੇ ਸੀ ਅਸੀਂ ਕੀ ਕਰ ਰਹੇ ਸੀ ਅਸੀਂ ਕਿੱਥੇ ਸੀ ਅਸੀਂ ਕੀ ਪੱਖ ਰੱਖਿਆ ਕਿ ਅਸੀਂ ਪੁੱਤਰ ਹੋਣ ਦਾ ਪੂਤ ਹੋਣ ਦਾ ਸਬੂਤ ਦਿੱਤਾ ਕਿ ਕਫੂਤ ਹੋਣ ਦਾ ਸਬੂਤ ਦੇ ਰਹੇ ਹਾਂ ਅਸੀਂ ਕਿਸ ਲਈ ਹਾ ਦੇ ਰਹੇ ਹਾਂ ਕਿੱਥੇ ਪੂਰੀ ਕੌਮ ਦਾ ਮਸਲੇ ਹੱਲ ਹੋ ਗਏ ਬੰਦੀ ਸਿੰਘਾਂ ਦਾ ਮਸਲਾ ਹੱਲ ਹੋ ਗਿਆ ਹੋਰ ਸਾਡੀ ਕੌਮ ਦੇ ਮਸਲੇ ਹੱਲ ਹੋ ਗਏ ਸੋ ਇਸ ਕਰਕੇ ਜੇ ਅਸੀਂ ਮਜਬੂਰੀਆਂ ਤਾਂ ਵੀ ਸਮਝਦੇ ਆ ਤੇ ਜੇ ਜਾਣ ਬੁੱਝ ਕੇ ਕਰ ਰਹੇ ਆ ਤਾਂ ਭਵਿੱਖ ਵਾਲੀ ਝਾਤ ਮਾਰੀਏ ਰਹਿਣਾ ਇੱਥੇ ਕਿਸੇ ਨੇ ਨਹੀਂ ਸਭ ਨੇ ਚਲਿਆ ਜਾਣਾ ਅੱਜ ਪਤਾ ਨਹੀਂ ਆਪਾਂ ਘਰੇ ਪਹੁੰਚਣਾ ਨਹੀਂ ਪਹੁੰਚਣਾ ਜਿੰਨੇ ਗੁਰਨੇ ਸੁਵਾਸ ਦਿੱਤੇ ਆ ਉਹਨੇ ਹੀ ਆਪਾਂ ਪੂਰੇ ਕਰਨੇ ਆ ਪਰ ਹਿਸਟਰੀ ਲਿਖੀ ਜਾਣੀ ਇਤਿਹਾਸ ਲਿਖਿਆ ਜਾਣਾ ਸਾਡੇ ਬੱਚਿਆਂ ਨੂੰ ਲੋਕਾਂ ਨੇ ਇਹ ਵੇਖ ਕੇ ਸੋਚਨ ਕਰ ਲਓ ਕਿ ਇਸ ਦੇ ਬਡੇਰੇ ਇਸ ਦੇ ਬਜ਼ੁਰਗ ਕੌਮ ਦੇ ਹੱਕ 'ਚ ਖੜੇ ਸੀ ਕਿ ਦਿੱਲੀ ਦੇ ਹੱਕ 'ਚ ਖੜੇ ਸੀ ਇੱਕ ਪਾਸੇ ਦਿੱਲੀ ਤਖਤ ਹੈ ਇੱਕ ਪਾਸੇ ਸੇਕ ਕੌਮ ਹੈ ਇੱਕ ਪਾਸੇ ਪੰਜਾਬ ਹੈ ਇੱਕ ਪਾਸੇ ਉਹ ਦਿੱਲੀ ਤਖਤ ਹੈ ਜਿਸ ਤਖਤ ਤੇ ਬਹਿ ਕੇ ਕਦੇ ਮੁਗਲ ਨੇ ਹਮਲਾ ਕੀਤਾ ਸੀ ਸਿੱਖਾਂ ਤੇ ਕਦੇ ਅੰਗਰੇਜ਼ ਨੇ ਹਮਲਾ ਕੀਤਾ ਸੀ ਤੇ ਕਿਦਰ ਇਹ ਗੱਦਬਦੀ ਨੇ ਕੀਤਾ ਸੀ ਕਿ ਤੇ ਅੱਜ ਦੇ ਹਕੂਮਾਨ ਕਰ ਰਹੇ ਆ ਤੈਨੂੰ ਇਹ ਵੱਧ ਮੈਂਬਰੇ 'ਚ ਵੱਧ ਮੈਂਬਰਾਂ ਨੇ ਸਮੂਲੀਅਤ ਕੀਤੀ ਹੈ ਕਿ ਜਥੇਦਾਰਾਂ ਦਾ ਮਸਲਾ ਸਾਡੇ ਪੰਛ ਦਾ ਮਸਲਾ ਕੌਮ ਦਾ ਮਸਲਾ ਸਾਡੇ ਪੰਛ ਦਾ ਮਸਲਾ ਪਰ ਅੱਜ ਸਾਡੇ ਬਜਟ ਦਾ ਮਸਲਾ ਕਿ ਜਿਸ ਬਜਟ ਨੂੰ ਅਕਸਰ ਆਪਾਂ ਸੋਚਦੇ ਹਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਦੇ ਬਜਟ ਹੁੰਦੇ ਘਾਟੇ ਦਾ ਬਜਟ ਪਰ ਇਹ ਬਜਟ ਸਾਡੇ ਸਮੂੱਚੇ ਮੁਲਾਜ਼ਮਾਂ ਦੀ ਮਿਹਨਤ ਸਦਕਾ ਲਾ ਲੋ ਮੈਂਬਰਾਂ ਦੀ ਮਿਹਨਤ ਸਦਕਾ ਲਾਓ ਸੰਗਤ ਦੇ ਸਹਿਯੋਗ ਨਾਲ ਬਾਧੇ ਦਾ ਬਜਟ ਬਾਅਦ ਦੇ ਤੁਹਾਨੂੰ ਸਾਰਿਆਂ ਵਿਚਾਰਾਂ ਕਰਾਂਗੇ ਬਜਟ ਪੇਸ਼ ਹੋ ਲਿਓ ਸੋ ਇਸ ਬਜਟ ਦੀ ਇੰਟੈਲੀਜੈਂਸੀ ਕੋਈ ਕਿ ਰਿਪੋਰਟ ਹੈ ਕਿ ਚਾਹੇ ਕਿ ਛੋਟਾ ਜਿਹਾ ਬਜਟ ਹੈ ਪੂਰੀ ਕੌਮ ਦੀਆਂ ਭਾਵਨਾਵਾਂਾਂ ਦੀ ਤਰਜਮਾਨੀ ਕਰਦਾ ਹੈ ਪੂਰੀ ਕੌਮ ਦੀ ਨਿਗਾਹ ਹੁੰਦੀ ਹੈ ਕਿ ਸਾਡੇ 1 ਇੱਕ ਰੁਪਏ ਦਾ ਦਸਵੰਦ ਨਾਲ ਕੌਮ ਦੇ ਕਾਰਜ ਹੋ ਰਹੇ ਆ ਪੰਥ ਦੇ ਕਾਰਜ ਹੋ ਰਹੇ ਆ ਸਾਡੇ 33000 ਗੁਰਸਿੱਖਾਂ ਦੇ ਪਰਿਵਾਰ ਪਰ ਰਹੇ ਆ ਜਿਨ੍ਹਾਂ ਨੂੰ ਕਰੋਨਾ ਅੱਧਾ ਵਜਤ ਮੈਂ ਸਮਝਦਾ ਉਹ ਸਾਡੇ ਪਰਿਵਾਰਾਂ ਵਾਸਤੇ ਕੌਮ ਦੇ ਪਰਿਵਾਰਾਂ ਵਾਸਤੇ ਲੱਗਿਆ ਰੱਖਿਆ ਹੋਇਆ ਇਹ ਤਈਓ ਦਿੱਲੀ ਨੂੰ ਚੜਾਉਂਦੀ ਹੈ ਦਿੱਲੀ ਨੂੰ ਦੁੱਖ ਹੁੰਦਾ ਪਈਓ ਸਾਡੇ ਤੇ ਹਮਲੇ ਕੀਤੇ ਜਾ ਰਹੇ ਆ ਪਈਓ ਸਾਡੇ ਤੋਂ ਪਟਨਾ ਸਾਹ ਬੋਰਡ ਖੋਇਆ ਜਾ ਰਿਹਾ ਹਜੂਰ ਸਾਹ ਬੋਰਡ ਖੋਇਆ ਜਾ ਰਿਹਾ ਦਿੱਲੀ ਕਮੇਟੀ ਖੋਈ ਜਾ ਰਹੀ ਆ ਰਹਿਣਾ ਕਮੇਟੀ ਖੋਈ ਜਾ ਰਹੀ ਹੈ ਤੇ ਹੁਣ ਇਸ ਤੇ ਆਖੇ ਇਸ ਦਾ ਬੋਰਡ ਬਣਾਉਂਦੀਆਂ ਸਾਸਨ ਹੋ ਰਹੀ